ਤੁਹਾਡਾ ਦੇਖ ਕਿੱਥੋਂ ਆਇਆ ਮੈਂ ਗਰਦੀਪ ਸਿੰਘ ਨੰਬਰਦਾਰ ਜੀ ਜੀ ਕਿ ਕੀ ਮਸਲਾ ਇਕੱਠਾ ਹੋਇਆ ਸਾਰੇ ਇਹ ਮਸਲਾ ਪਿੰਡ ਬਠੋਈ ਦਾ ਜੀ ਜੀ ਉੱਥੇ ਬਠੋਈ ਦੇ ਜਿਹਨਾਂ ਸਟੂਡਕਾਸਟ ਦੇ ਲੋਕ ਨੇ ਜ਼ਮੀਨ ਦੀ ਉਹਨਾਂ ਨੇ ਬੋਲੀ ਦਿੱਤੀ ਉਹਨਾਂ ਦੇ ਕੁੱਟਮਾਰ ਹੋਈ ਵੀਡੀਓ ਦਾਫਟਰ ਚ ਹੋਈ ਬਹੁਤ ਵੱਡਾ ਜੁਰਮ ਹੋਇਆ ਅੱਜ ਤੱਕ ਕੋਈ ਇਨਸਾਫ ਨਹੀਂ ਹੋਇਆ ਹੁਣ ਪੰਜਾਬ ਦੀਆਂ ਸਮੂਹਤੀਆਂ ਜਿਹਾ ਬੰਦਿਆਂ ਨੇ ਇਕੱਠਾ ਹੋ ਕੇ ਅੱਜ ਫੈਸਲਾ ਲਿਆ ਕਿ 24 ਤਰੀਕ ਨੂੰ ਅਗਰ ਇੱਕ ਹਫਤਾ ਦਿੱਤਾ ਸਰਕਾਰ ਨੂੰ ਅਗਰ ਉਹ ਉਹਨਾਂ ਤੇ ਪਰਚਾ ਦਰਜ ਨਹੀਂ ਹੁੰਦਾ ਜੇ ਇਨਸਾਫ ਸਹੀ ਨਹੀਂ ਮਿਲਦਾ ਤਾਂ 24 ਤਰੀਕ ਨੂੰ ਪਿੰਡ ਬਠੋਈ ਦੇ ਵਿੱਚ ਪੂਰਾ ਪੰਜਾਬ ਇਕੱਠਾ ਹੋ ਕੇ ਪੰਜਾਬ ਦੇ ਜਥੇਬੰਦੀਆਂ ਨੇ ਫੈਸਲਾ ਲਿਆ ਉੱਥੇ ਇਹ ਇਨਸਾਫ ਜੋ ਵੀ ਉੱਥੇ ਕੁਝ ਹੋਵੇਗਾ ਤਾਂ ਫਿਰ ਉਹ ਮੌਜੂਦਾ ਸਰਕਾਰ ਦੀ ਜ਼ਿੰਮੇਵਾਰੀ ਹੋਵੇਗੀ ਠੀਕ ਹੈ ਧੰਨਵਾਦ ਅੱਜ ਗੋਲਡੀ ਭਾਜੀ ਕੀ ਨਾਮ ਹੈਗਾ ਤੇ ਅੱਜ ਕਿਹੜੇ ਮਸਲੇ ਤੇ ਲੈ ਕੇ ਅੱਜ ਇਕੱਠੇ ਹੋਏ ਹੋ ਮੇਰਾ ਨਾਮ ਅਜੈਬ ਸਿੰਘ ਬਠੋਈ ਪ੍ਰਧਾਨ ਰੇਗਾ ਵਰਕਰ ਫਰੰਟ ਪੰਜਾਬ ਅੱਜ ਜੋ ਮਸਲਾ ਸੀ ਪਿੰਡ ਬਠੋਈ ਕਲਾਂ ਦੀ ਪੰਚਾਇਤੀ ਜ਼ਮੀਨ ਨੂੰ ਲੈ ਕੇ ਜੋ 4 ਜੂਨ ਨੂੰ ਬीडीपीओ ਦਫ਼ਤਰ ਦੇ ਵਿੱਚ ਐਸਸੀ ਭਾਈਚਾਰਾ ਤੇ ਮਜ਼ਦੂਰ ਭਾਈਚਾਰੇ ਦੀ ਪੁਲਿਸ ਦੀ ਮੌਜੂਦਗੀ ਵਿੱਚ ਮਾਰਕੁੱਟ ਹੋਈ ਹੈ ਸਿਰ ਪਾੜੇ ਨੇ ਜੋ ਐਡਮਿਟਰ ਐ ਨੇ ਹਸਪੀਟਲ ਦੇ ਵਿੱਚ ਅੱਜ ਤੱਕ ਪ੍ਰਸ਼ਾਸਨ ਨੇ ਪਟਿਆਲੇ ਦੀ ਪੁਲਿਸ ਨੇ ਡਿਪਟੀ ਕਮਿਸ਼ਨ ਜਾਂ ਐਸਐਸਪੀ ਸਾਹਿਬ ਨੇ ਕੋਈ ਕਾਰਵਾਈ ਨਹੀਂ ਕੀਤੀ ਅੱਜ ਉਸ ਦੇ ਸਬੰਧ ਦੇ ਵਿੱਚ ਉਥੇ ਬਹੁਤ ਵੱਡੀ ਗੁਰੂ ਰਵਦਾਸ ਮੰਦਿਰ ਦੇ ਵਿੱਚ ਪੂਰੇ ਪੰਜਾਬ ਦੀਆਂ ਬਿੜਕਰ ਜਥੇਬੰਦੀਆਂ ਐਸਸੀ ਬੀਸੀ ਜਥੇਬੰਦੀਆਂ ਧਾਰਮਿਕ ਸਮਾਜਿਕ ਜਥੇਬੰਦੀਆਂ ਵੱਲੋਂ ਬਹੁਤ ਵੱਡਾ ਇਕੱਠ ਰੱਖਿਆ ਗਿਆ ਸੀ ਅਰ ਅੱਜ ਇਹ ਫੈਸਲਾ ਕੀਤਾ ਜੇ ਇੱਕ ਹਫ਼ਤੇ ਦੇ ਵਿੱਚ ਉਹਨਾਂ ਤੇ ਹੋਈ ਕੁੱਟਮਾਰ ਦਾ ਇਨਸਾਫ ਨਾ ਮਿਲਿਆ ਔਰ ਜੋ ਬੰਨ ਥਰਡ ਹਿੱਸੇ ਦੀ ਜ਼ਮੀਨ ਹੈ ਜਿਹਦੀ ਪਿੰਡ ਬਠੋਈ ਕਲਾਂ ਦੇ ਮਜ਼ਦੂਰਾਂ ਨੇ ਬੋਲੀ ਭਰੀ ਹੈ ਰਸੀਤਾ ਲਈਆਂ ਨੇ ਲੇਕਿਨ ਅੱਜ ਤੱਕ ਉਹਨਾਂ ਨੂੰ ਕਬਜ਼ਾ ਨਹੀਂ ਮਿਲਿਆ ਅਗਰ ਹਫ਼ਤੇ ਦੇ ਵਿੱਚ ਕਬਜ਼ਾ ਨਾ ਮਿਲਿਆ ਤਾਂ ਪੂਰੇ ਜਥੇਬੰਦੀਆਂ ਨੇ ਅੱਜ ਫੈਸਲਾ ਕੀਤਾ ਕਿ ਪ੍ਰਸ਼ਾਸਨ ਅਜੇ ਤੱਕ ਇੰਨੀ ਵੱਡੀ ਘਟਨਾ ਵਾਪਰ ਗਿਆ ਤੇ ਨਾਲ ਦੀ ਸਾਥ ਨਹੀਂ ਕਿਉਂਕਿ ਸਰਕਾਰ ਤੁੰਬ ਕਰਨੀ ਨੀਂਦ ਸੁੱਤੀ ਪਈ ਹੈ ਜੋ ਮਰਜ਼ੀ ਹੋਵੇ ਸਰਕਾਰ ਨੂੰ ਕੋਈ ਮਤਲਬ ਨਹੀਂ ਰਿਹਾ ਚਾਹੀ ਐਸੀ ਕਮਿਸ਼ਨ ਆ ਉਹ ਵੀ ਸੁੱਤਾ ਪਿਆ ਇਹ ਡਿਊਟੀ ਬਣਦੀ ਸੀ ਐਸੀ ਕਮਿਸ਼ਨ ਦੀ ਕਿ ਮਜ਼ਦੂਰਾ ਨਾਲ ੱਤਕਾ ਹੋਇਆ ਜਾਤੀ ਸੂਚਕ ਸ਼ਬਦ ਬੋਲੇ ਪਰ ਉਹਨੇ ਕੋਈ ਐਕਸ਼ਨ ਨਹੀਂ ਲਿਆ ਅੱਜ ਸਰਕਾਰ ਸੁੱਤੀ ਪਈ ਹੈ ਉਸ ਦੇ ਸਬੰਧ ਦੇ ਵਿੱਚ ਪੂਰੇ ਮਜ਼ਾਹ ਪੰਜਾਬ ਦੀਆਂ ਧਾਰਮਿਕ ਜਥੇਬੰਦੀਆਂ ਸਮਾਜਿਕ ਜਥੇਬੰਦੀਆਂ ਇਕੱਠੀਆਂ ਹੋ ਕੇ ਫੈਸਲਾ ਕੀਤਾ ਕਿ ਜੇ 7 ਦਿਨਾਂ ਦੇ ਵਿੱਚ ਪੰਜਾਬ ਸਰਕਾਰ ਨੇ ਜਾਂ ਐਸੀ ਕਮਿਸ਼ਨ ਨੇ ਕੋਈ ਫੈਸਲਾ ਨਾ ਲਿਆ ਤਾਂ ਪਿੰਡ ਬਠੋਈ ਕਲਾਂ ਦੇ ਵਿੱਚ ਜਾ ਕੇ ਇਹ ਮਜ਼ਦੂਰ ਭਾਈਚਾਰਾ ਜਥੇਬੰਦੀਆਂ ਉਸ ਜ਼ਮੀਨ ਦਾ ਕਬਜ਼ਾ ਲੈਣਗੀਆਂ ਔਰ ਜੇ ਉਹਨਾਂ ਤੇ ਐਸਸੀਐਸਟੀ ਅਕਰ ਦਾ ਪਰਚਾ ਨਾ ਹੋਇਆ ਤਾਂ ਪੂਰਾ ਪੰਜਾਬ ਅਸੀਂ ਬੰਦ ਵੀ ਕਰ ਸਕਦੇ ਹਾਂ। ਭਾਈ ਬਜੀ ਕੀ ਨਾਮ ਹੈਗਾ ਤੇ ਕੀ ਕਾਰਨ ਹੈ? ਮੈਂ ਅਵਤਾਰ ਸਿੰਘ ਸਹੋਤਾ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਪੰਜਾਬ ਪ੍ਰਧਾਨ ਅੱਜ ਸਾਡੀਆਂ ਅਨੁਸੂਚਿਤ ਜਾਤੀਆਂ ਵੇਦਕਰ ਸੋਚ ਰੱਖਣ ਵਾਲੀਆਂ ਸਾਰੀਆਂ ਜਥੇਬੰਦੀਆਂ ਦਾ ਇੱਥੇ ਪਟਿਆਲਾ ਵਿਖੇ ਇੱਕ ਭਾਰੀ ਇਕੱਠ ਹੋਇਆ। ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਜੇ ਮੈਂ 1972 ਦੇ ਲੈਂਡ ਸੀਲਿੰਗ ਐਕਟ ਦੀ ਗੱਲ ਕਰਾਂ ਤਾਂ ਲੈਂਡ ਸੀਲਿੰਗ ਐਕਟ ਆ ਪ੍ਰੋਪਰ ਕਿੰਨੀਆਂ ਸਰਕਾਰਾਂ ਆਈਆਂ ਇੱਥੇ ਕਿਸੇ ਨੇ ਲਾਗੂ ਨਹੀਂ ਕੀਤਾ ਔਰ ਉਹਦੇ ਤੋਂ ਬਿਨਾ ਜੋ ਸਾਡੀਆਂ ਪਚਾਇਤੀ ਜ਼ਮੀਨਾਂ ਪਿੰਡਾਂ ਦੇ ਵਿੱਚ ਪੰਜਾਬ ਸਰਕਾਰ ਦੀਆਂ ਜ਼ਮੀਨਾਂ ਹਨ ਉਹਨਾਂ ਤੇ ਕਾਨੂੰਨ ਮੁਤਾਬਕ ਤੀਜਾ ਹਿੱਸਾ ਸਾਡੇ ਸ਼ੈਡੂਲ ਕਾਸਟ ਲੋਕਾਂ ਦਾ ਅਧਿਕਾਰ ਆ ਬੋਲੀ ਅਸੀਂ ਦੇ ਸਕਦੇ ਆ बोलली ਅਸੀਂ ਜਨਰਲ ਜਿਹੜੀ ਹਿੱਸੇ ਦੀ ਉਹਦੇ ਚ ਵੀ ਦੇ ਸਕਦੇ ਆ ਪਰ ਤੀਜਾ ਹਿੱਸਾ ਸਾਡਾ ਇੱਕ ਕਾਨੂੰਨਨ ਅਧਿਕਾਰ ਹੈ ਜਿਹਦੇ ਬਦਲੇ ਚ ਕੇ ਪੰਜਾਬ ਸਰਕਾਰਾਂ ਜਿੰਨੀਆਂ ਵੀ ਬਣੀਆਂ ਉਹ ਕੰਬ ਕਰਨੀ ਨੀਂਦ ਸੁੱਤੀਆਂ ਹੋਈਆਂ ਔਰ ਉਹਨਾਂ ਸਾਰੀਆਂ ਸਰਕਾਰਾਂ ਨੇ ਕਦੇ ਇੱਧਰ ਧਿਆਨ ਨਹੀਂ ਦਿੱਤਾ ਕਿ ਇਹ ਬੇਜ਼ਮੀਨੇ ਕਿਰਤੀ ਲੋਕ ਆ ਜਿਹੜੇ ਪੰਜਾਬ ਦੇ ਇਹ ਵੀ ਤਾਂ ਪੰਜਾਬ ਦੇ ਜੰਮੇ ਆ ਔਰ ਇਹਨਾਂ ਨੂੰ ਵੀ ਅਧਿਕਾਰ ਆ ਪੰਜਾਬ ਦੇ ਵਿੱਚ ਜ਼ਮੀਨ ਤੇ ਦਾ ਹਿੱਸੇ ਦਾ ਕਿਉਂਕਿ ਇਹਨਾਂ ਕੋਲੇ ਇਹ ਬੇਜਮੀਨੇ ਲੋਕ ਨੇ ਦੇਖੋ ਰਾਜਿਆਂ ਮਹਾਰਾਜਿਆਂ ਦੀ ਹਜ਼ਾਰਾਂ ਏਕੜ ਜ਼ਮੀਨ ਪੰਜਾਬ ਚ ਪਈ ਹੈ ਅੱਜ ਬਹੁਤ ਸਾਰੇ ਵੱਡੇ ਘਰਾਣੇ ਜਿਹੜੇ ਕਿ ਸਿਆਸਤ ਵਿੱਚ ਹੈ ਜਾਂ ਸਿਆਸਤ ਤੋਂ ਬਾਹਰ ਹੈ ਉਹਨਾਂ ਕੋਲੇ ਹਜ਼ਾਰਾਂ ਏਕੜ ਜ਼ਮੀਨ ਹੈ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਲੈਂਡ ਸੀਰਿੰਗ ਐਕਟਾ 1972 ਤੁਰੰਤ ਲਾਗੂ ਕਰਕੇ ਇਹ ਜਿਹੜੀਆਂ ਰਾਜਿਆਂ ਮਹਾਰਾਜਿਆਂ ਦੀਆਂ ਜ਼ਮੀਨਾਂ ਤੇ ਇਹ ਜਿਹੜੀਆਂ ਜ਼ਮੀਨਾਂ ਪਛਾਇਤੀ ਜ਼ਮੀਨਾਂ ਤੇ ਪੰਜਾਬ ਸਰਕਾਰ ਦੀਆਂ ਜ਼ਮੀਨਾਂ ਇਹਨਾਂ ਤੇ ਵੀ ਲਾਗੂ ਕੀਤਾ ਜਾਵੇ ਤਾਂ ਜੋ ਇਹ ਜਿਹੜੇ ਪੰਜਾਬ ਦੇ ਜੰਮੇਣ ਸੂਚੇ ਜਾਤੀ ਦੇ ਲੋਕ ਆ ਇਹ ਵੀ ਇੱਕ ਮਾਣ ਮਹਿਸੂਸ ਕਰਨ ਕਿ ਅਸੀਂ ਵੀ ਪੰਜਾਬ ਦੇ ਜੰਮੇ ਆ ਔਰ ਦੇਖੋ ਪੰਚਾਇਤੀ ਜ਼ਮੀਨਾਂ ਇੰਨੀਆਂ ਪਈਆਂ ਕਿ ਹਰ ਸਾਲ ਠੇਕਾ ਉਹ ਜ਼ਿੰਮੇਦਾਰ ਘਰਾਣੇ ਲੈ ਲੈਂਦੇ ਆ ਜਿਨ੍ਹਾਂ ਦੇ ਕੋਲ ਪਹਿਲਾਂ ਹੀ 50 50 100 100 ਕਿੱਲਾ ਜ਼ਮੀਨ ਹੈ ਅਲਟੀਮੇਟਮ ਕੀ ਦਿੱਤਾ ਹੁਣ ਸਰਕਾਰ ਨੂੰ ਆਖਰੀ ਇੱਕ ਮਿੰਟ ਸਾਰ ਔਰ ਕਿਸੇ ਸਾਡੇ ਚੋ ਹੀ ਆਪਦੇ ਸੀਰੀ ਸਾਝੀ ਦੇ ਨਾਂ ਤੇ ਬੋਲੀ ਤੜਾ ਲੈਂਦੇ ਆ ਤੇ ਹੁੰਦਾ ਕੀ ਹੈ ਵੀ ਉਸ ਫਸਲ ਦਾ ਉਤਪਾਦਨ ਫਿਰ ਉਹਨਾਂ ਜ਼ਿਮੀਂਦਾਰ ਕਰਾਣਾ ਚ ਜਾਂਦਾ ਹੈ ਅੱਜ ਜਿਹੜਾ ਸਾਨੂੰ ਅਸੀਂ ਉਹ ਐਸਜੀਐਮ ਸਾਹਿਬ ਆਏ ਸੀ ਉਹਨਾਂ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਹਫ਼ਤੇ ਦੇ ਵਿੱਚ ਜਿਹੜਾ ਪਿੰਡ ਬਠੋਈ ਦੇ ਵਿੱਚ ਧੱਕੇਸ਼ਾਹੀ ਹੋਈ ਹੈ ਔਰ ਬੋਲੀ ਨਹੀਂ ਦੇਣ ਦਿੱਤੀ ਕਿ ਲੋਕਾਂ ਦੀ ਕੁੱਟਮਾਰ ਹੋਈ ਹੈ ਉਹ ਆਸੀਂ ਨਿਆਂ ਦੇਾਂਗੇ ਔਰ ਸਾਨੂੰ ਇਹ ਸਾਰੇ ਪੰਜਾਬ ਦੇ ਵਿੱਚ ਨਿਆਂ ਚਾਹੀਦਾ ਹੈ ਕੱਲਾ ਬਠੋਈ ਨਹੀਂ ਅਸੀਂ ਸਾਰਾ ਪੰਜਾਬ ਅੱਜ ਕਰੋੜ ਨਿਕਲੇ ਹੋਏ ਆਂ ਔਰ ਇਹ ਜਿਹੜੀ ਆ ੱਟਕੇਆਂੀਆਂ ਸਰਕਾਰਾਂ ਦੀਆਂ ਨਹੀਂ ਚੱਲਣ ਦੇਾਂਗੇ ਠੀਕ ਹੈ